N G O Youth Voice Foundation ਵੱਲੋਂ ਪ੍ਰਧਾਨ ਗਗਨਦੀਪ ਸਿੰਘ ਢੱਟ ਦੀ ਅਗਵਾਈ ਹੇਠ ਪੰਜਾਬ ਦੀ ਸੂਬਾ ਪੱਧਰੀ ਗੋਲਡ ਮੈਡਲ ਜਿੱਤਣ ਵਾਲੀਆਂ ਬੇਬੇ ਨਾਨਕੀ ਰਾਮਗੜੀਆ ਗਰਲਜ਼ ਸਮਾਰਟ ਸਕੂਲ ਦੀਆਂ ਬੱਚੀਆਂ ਨੂੰ ਬਾਕਸਿੰਗ ਦਾ ਸਮਾਨ ਵੰਡਿਆ ਗਿਆ, ਜਿਵੇਂ guard boxing dress, ring shoes, kick boxing dress, hand guard, fighting gloves ਆਦਿ ਵੰਡੇ ਗਏ। ਦੱਸ ਦਈਏ ਕਿ ਇਸ ਮੌਕੇ ਰਾਮਗੜੀਆ ਐਜੂਕੇਸ਼ਨਲ ਕੌਂਸਲ ਦੇ ਚੇਅਰਮੈਨ ਮੈਡਮ ਮਨਜੀਤ ਕੌਰ ਭੋਗਲ, ਰਾਮਗੜੀਆ ਐਜੂਕੇਸ਼ਨਲ ਕੌਂਸਲ ਦੇ ਐਡੀਸ਼ਨਲ ਡਾਇਰੈਕਟਰ ਰਵਨੀਤ ਕੌਰ, ਜਸਕੀਰਤ ਤੂਰ, ਨੰਦ ਸੋਨੀ, ਰਜਨੀ ਗੁਪਤਾ ਅਤੇ ਸਕੂਲ ਦੇ ਸਮੂਹ ਸਟਾਫ ਸਣੇ ਬੱਚੇ ਆਦਿ ਮੌਜੂਦ ਰਹੇ। ਦਿਖਾਉਂਦੇ ਹਾਂ ਪੂਰੀ ਵੀਡੀਓ। Jalandhar Breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰ, ਕੀ ਕਹਿਣਾ ਅੱਜ ਦਾ ਜੋ ਤੁਸੀਂ ਮਹਾਨ ਉਪਰਾਲਾ ਕੀਤਾ ਹੈਗਾ, ਬੱਚਿਆਂ ਨੂੰ ਸਮਾਨ ਦਿੱਤਾ ਹੈਗਾ?
ਅਹ ਪਹਿਲੀ ਗੱਲ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਸਾਡੀ ਐਨਜੀਓ ਯੂਥ ਵੌਇਸ ਫਾਊਂਡੇਸ਼ਨ ਨੇ ਅਹ ਬੇਬੇ ਨਾਨਕੀ ਸਕੂਲ ਫਗਵਾੜਾ, ਜਿਹੜੀ ਸਾਡੀ ਲੜਕੀਆਂ ਦੇ ਜ਼ਿੰਮਾ ਚੱਕਿਆ ਸੀ ਫੁੱਟਬਾਲ ਬਾਕਸਿੰਗ ਦਾ, ਜਿਹੜੀ ਕਿੱਟਾਂ ਪ੍ਰੋਵਾਈਡ ਕਰਨ ਦਾ, ਅੱਜ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ, ਤੁਸੀਂ ਦੇਖ ਸਕਦੇ ਹੋ।
ਜੀ। ਜੀ।
ਤੇ ਬੜੀ ਹੀ ਮੁਸ਼ਕਿਲ ਨਾਲ ਸਾਡੀ ਐਨਜੀਓ ਨੇ ਇਹ ਕੰਮ ਪੂਰਾ ਕੀਤਾ, ਕਿਉਂਕਿ ਸਾਡਾ ਕੰਮ ਇਹ ਹੁੰਦਾ ਕਿ ਜੇ ਆਪਾਂ ਉਹਨਾਂ ਨੇ ਸਾਥ ਦਿੱਤਾ ਆ ਤੇ ਉਹਨੂੰ ਪੂਰਾ ਕਰਨ ਦਾ ਯਤਨ ਕਿੰਨਾ ਕਰਨਾ ਤੇ ਉਹਨੂੰ ਉਹਦੀ ਜਿਹੜਾ ਹੱਲ ਹੈ ਉਹ ਕਿੱਦਾਂ ਕੱਢਣਾ। ਸਾਡੇ ਲਈ ਕੰਮ ਸੌਖਾ ਨਹੀਂ ਸੀਗਾ। ਅਸੀਂ ਤਾਂ ਆਪਣੀ ਵੀਡੀਓ ਸਰਕਾਰਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਹੈਲਪ ਕਰਨ, ਤੇ ਪਰ ਸਰਕਾਰ ਵੱਲੋਂ ਵੀ ਕੋਈ ਹੈਲਪ ਨਹੀਂ ਹੋਈ ਹੈ।
ਜੀ।
ਪਰ ਜਿਨ੍ਹਾਂ ਨੇ ਵੀ ਸਾਡੀ ਇਹਦੇ ਵਿੱਚ ਹੈਲਪ ਕੀਤੀ ਹੈ, ਤੇ ਮੈਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਅਸੀਂ ਤਾਂ ਇਹੀ ਚਾਹੁੰਦੇ ਕਿ ਜਿਹੜੀ ਬੇਟੀਆਂ ਦੀ ਬਾਕਸਿੰਗ ਦਾ ਕੈਰੀਅਰ ਹੈ ਜਾਂ ਜੋ ਵੀ ਇਹ ਚਾਹੁੰਦੇ ਆ ਕਿ ਆਪਾਂ ਨੈਸ਼ਨਲ ਲੈਵਲ ਜਾ ਕੇ ਖੇਲਣਾ, ਅਸੀਂ ਉਹਦਾ ਪੂਰਾ ਸਾਥ ਦਈਏ, ਕਿਉਂਕਿ ਇਹਨਾਂ ਦਾ ਜਿਹੜਾ ਖਰਚਾ ਹੈ, ਆਪਾਂ ਸਿਰਫ ਸੋਚ ਲੈਂਦੇ ਹਾਂ ਕਿ ਬਹੁਤ ਘੱਟ ਹੁੰਦਾ, ਪਰ ਬਹੁਤ ਜ਼ਿਆਦਾ ਖਰਚਾ ਹੈ। ਘੱਟੋ ਘੱਟ ਇੱਕ ਕੁੜੀ ਨੂੰ ਆਪਾਂ ਜੇ ਭੇਜਣਾ ਹੋਵੇ, ਲੜਕੀ ਨੂੰ ਬਾਕਸਿੰਗ ਨੈਸ਼ਨਲ ਲੈਵਲ 'ਤੇ ਖੇਲਣ ਲਈ, ਤਾਂ ਸਭ ਕੁਛ ਮਿਲਾ ਕੇ ਵੀਹ ਹਜ਼ਾਰ ਦਾ ਖਰਚਾ ਪਰ ਲੜਕੀ ਦਾ ਆਉਂਦਾ। ਪਰ ਤੁਸੀਂ ਦੇਖ ਸਕਦੇ ਸੀਗੇ, ਅਸੀਂ ਤੁਹਾਨੂੰ ਇਹਨਾਂ ਦੇ ਘਰ ਦੇ ਹਾਲਾਤ ਦਿਖਾਏ ਕਿ ਇਸ ਜੋਗੇ ਨਹੀਂ ਸੀਗੇ ਕਿ ਆਪਣੇ ਖਰਚਾ ਖੁਦ ਚੱਕ ਸਕਣ, ਪਰ ਅਸੀਂ ਕੋਸ਼ਿਸ਼ ਕੀਤੀ ਹੈ।
ਜੀ।
ਅਸੀਂ ਅੱਗੇ ਵੀ ਅਪੀਲ ਕਰਦੇ ਹਾਂ ਕਿ ਹਾਲੇ ਵੀ ਇਹਨਾਂ ਨੂੰ ਲੋੜ ਆ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਵੀ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ, ਉਸ ਨੂੰ ਜ਼ਰੂਰ ਕੰਟੈਕਟ ਕਰੋ, ਤਾਂ ਕਿ ਇਹ ਨੈਸ਼ਨਲ ਲੈਵਲ ਜਾ ਕੇ ਇਹਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਬੱਚੇ ਬੱਚੇ ਦੇਸ਼ ਦਾ ਭਵਿੱਖ ਹੁੰਦੇ ਆ ਔਰ ਖਾਸ ਤੌਰ ਤੇ ਗੱਲ ਬੇਟੀਆਂ ਦੀ ਚੱਲ ਰਹੀ ਹੈ। ਤੁਸੀਂ ਬੇਟੀਆਂ ਨੂੰ ਉਤਸ਼ਾਹਿਤ ਕਰ ਰਹੇ ਹੋ, ਬਹੁਤ ਹੀ ਅ, ਅੱਛਾ ਉਪਰਾਲਾ ਹੈਗਾ ਵਾ। ਔਰ ਪਿੱਛੇ ਅਸੀਂ ਦੇਖਿਆ ਵੀ ਸਮਾਨ ਵੀ ਕਾਫੀ ਕੋਸਟਲੀ ਹੈਗਾ, ਸਾਰਾ ਕਿਸ ਤਰ੍ਹਾਂ ਮੈਨੇਜ ਹੁੰਦਾ ਸਾਰਾ ਕੁਝ?
ਦੇਖੋ ਜੀ, ਇਹ ਸਾਡੀ ਐਨ ਜੀ ਓ ਨੂੰ ਤਿੰਨ ਸਾਲ ਹੋ ਗਏ ਜੀ ਹੁਣ ਕੰਮ ਕਰਦੇ, ਤੇ ਲੋਕਾਂ ਦਾ ਵਿਸ਼ਵਾਸ ਅਸੀਂ ਜੀ ਉਸ ਲੈਵਲ ਤੱਕ ਲੈ ਆਏ ਹਾਂ ਕਿ ਸਾਡੇ 'ਤੇ ਵਿਸ਼ਵਾਸ ਕਰਦੇ ਆ। ਤੇ ਅਸੀਂ ਅਪੀਲ ਕਰੀਦੀ ਹੈ ਜਿਹੜੇ ਸਾਡੇ ਬੜੇ ਖਾਸ ਜਿਹੜੇ ਸਾਡੇ ਐਨ ਜੀ ਓ ਨਾਲ ਜੁੜੇ ਆ ਕਿ ਸਾਡੀ ਮਦਦ ਕੀਤੀ ਜਾਵੇ, ਤੇ ਉਹਨਾਂ ਨੇ ਮਦਦ ਕੀਤੀ ਹੈ। ਅਸੀਂ ਐਨ ਜੀ ਓ ਵੱਲੋਂ ਥੋੜ੍ਹੀ ਮਦਦ ਕੀਤੀ ਹੈ, ਪਰ ਸਰਕਾਰ ਵੱਲੋਂ ਮੈਂ ਚਾਹੁੰਦਾ, because ਆਪਾਂ ਜਿੰਨੀ ਮਦਦ ਕਰ ਸਕਦੇ ਬੜੀ ਲਿਮਿਟਿਡ ਹੈ, ਸਰਕਾਰ ਜਿੰਨੀ ਕਰ ਸਕਦੀ ਉਸ ਤੋਂ ਉੱਪਰ ਨਹੀਂ ਕੁਛ ਹੈਗਾ। ਅਸੀਂ ਤਾਂ ਫਿਰ ਵੀ ਇਹ ਕਹਿੰਦੇ ਕਿ ਸਰਕਾਰ ਦਾ ਕੰਮ ਅਸੀਂ ਸੌਖਾ ਕਰਦੇ ਹਾਂ ਐਨ ਜੀ ਓ ਦਾ, ਕਿ ਆਪਾਂ ਘਰਾਂ 'ਤੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਆਹ ਹਾਲਾਤ ਨੇ, ਆਹ ਸਭ ਕੁਛ ਨੇ, ਤੁਸੀਂ ਸਿਰਫ ਇਹਨਾਂ ਦੀ ਹੈਲਪ ਕਰਨੀ ਹੈ। ਤੇ ਜੇ ਫਿਰ ਵੀ ਉਹ ਹੈਲਪ ਨਹੀਂ ਕਰ ਰਹੇ ਤਾਂ ਬੜੀ ਮਾੜੀ ਗੱਲ ਹੈ, ਪਰ ਉਮੀਦ ਕਰਦੇ ਹਾਂ ਕਿ ਸਰਕਾਰਾਂ ਜਾਗਣਗੀਆਂ ਤੇ ਇਹ ਬੱਚਿਆਂ ਦੇ ਹੱਥ ਫੜ ਕੇ ਇਹਨਾਂ ਦੀ ਹੈਲਪ ਕਰਨਗੀਆਂ।
ਬੜੇ ਪ੍ਰਾਊਡ ਦਾ ਟਾਈਮ ਹੈ ਕਿ ਯੂਥ ਵੋਇਸ ਫੈਡਰੇਸ਼ਨ ਵੱਲੋਂ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਸਰਦਾਰ ਗਗਨ ਸਿੰਘ ਢਾਟੀ ਹੈ, ਉਹਨਾਂ ਨੇ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਦੇ ਅਧੀਨ ਚੱਲਦੇ ਬੇਬੇ ਨਾਨਕੀ ਸਕੂਲ ਦੀਆਂ ਗਰਲਸ, ਜੋ ਕਿ ਓਪਨ ਦੇ ਵਿੱਚ ਬਾਕਸਿੰਗ ਲਈ ਖੇਡਣ ਜਾ ਰਹੀਆਂ, ਉਹਨਾਂ ਲਈ ਕਿੱਟਾਂ ਦਾ ਅਰੇਂਜਮੈਂਟ ਕੀਤਾ ਔਰ ਕਾਫੀ ਮਦਦ ਕੀਤੀ। ਜੋ ਜੋ ਉਹਨਾਂ ਨੂੰ ਸਹੂਲਤ ਚਾਹੀਦੀ ਸੀ, ਈਵਨ ਮੈਡੀਕਲ ਦੀ, ਟਰੈਕ ਸੂਟਸ ਔਰ ਫੁੱਲ ਕਿੱਟ ਜਿਹੜੀ ਹੈ ਬਾਕਸਿੰਗ ਦੀ, ਉਹ ਪ੍ਰੋਵਾਈਡ ਕੀਤੀ। ਮੈਂ ਯੂਥ ਵੋਇਸ ਫਾਊਂਡੇਸ਼ਨ ਦੀ ਜਿਹੜੀ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਐਡਾ ਵੱਡਾ ਸਟੈਪ ਚੱਕਿਆ। ਉਹ ਹਰ ਵੇਲੇ ਕਿਸੇ ਨਾ ਕਿਸੇ ਜਿਹਨੂੰ ਵੀ ਜ਼ਰੂਰਤ ਹੁੰਦੀ ਹੈ, ਉਹਨਾਂ ਦੀ ਮਦਦ ਕਰਦੇ ਰਹਿੰਦੇ ਹਨ ਅਤੇ ਮੈਨੂੰ ਇਸ ਫਾਊਂਡੇਸ਼ਨ 'ਤੇ ਬਹੁਤ ਮਾਣ ਹੈ।